ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੀ ਬਹੁਤ ਸਾਰੀ ਕਿਸਾਨ ਜਥੇਬੰਦੀਆਂ ਨੇ ਇੱਕ ਵਾਰੀ ਫਿਰ ਦਿੱਲੀ ਕੂਚ ਦਾ ਐਲਾਨ ਕੀਤਾ। ਮੈਂ ਇਸ ਵਕਤ ਸਿੰਘੂ ਬਾਰਡਰ ਤੇ ਮੌਜੂਦ ਹਾਂ। ਆ ਮੇਰੇ ਪਿੱਛੇ ਜਿਹੜਾ ਤੁਸੀਂ ਇਲਾਕਾ ਦੇਖ ਰਹੇ ਹੋ, ਇਹ ਸੜਕ ਪੰਜਾਬ ਤੇ ਹਰਿਆਣਾ ਵੱਲੋਂ ਦਿੱਲੀ 'ਚ ਐਂਟਰ ਹੁੰਦੀ ਏ ਤੇ ਇਸ ਦੇ ਪਿੱਛੇ ਜਿਸ ਤਰੀਕੇ ਦੇ ਨਾਲ ਬੈਰੀਕੇਡ ਲਗਾ ਸੀਮੈਂਟਡ ਰੱਖੇ ਜਾ ਰਹੇ ਨੇ, ਲੋਹੇ ਦੇ ਬੈਰੀਕੇਡ ਰੱਖੇ ਜਾ ਰਹੇ ਨੇ, ਕੰਟੇਨਰਸ ਰੱਖੇ ਜਾ ਰਹੇ ਨੇ, ਉਹੋ ਜਿਹੀ ਅਮੂਮਨ ਤਸਵੀਰ ਹੁਣ ਇੱਥੇ ਵੀ ਦੇਖਣ ਨੂੰ ਮਿਲ ਰਹੀ ਹੈ ਕਿ ਇੱਥੇ ਇਸ ਤਰੀਕੇ ਦੇ ਨਾਲ ਸੀਮੈਂਟ ਦੇ ਬੈਰੀਕੇਡ ਰੱਖੇ ਗਏ ਨੇ, ਜਿਨ੍ਹਾਂ ਨਾਲ ਕਿ ਇਸ ਰਾਹ ਨੂੰ ਜੇ ਜ਼ਰੂਰਤ ਪਏ ਤਾਂ ਉਸ ਨੂੰ ਬੰਦ ਕੀਤਾ ਜਾ ਸਕੇ। ਤੇ ਦੂਸਰੇ ਪਾਸੇ ਆ ਲੋਹੇ ਦੇ ਬੈਰੀਕੇਡਸ ਜਿਹੜੇ ਨੇ, ਉਹ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਰੱਖੇ ਗਏ ਨੇ। ਦਿੱਲੀ ਪੁਲਿਸ ਨੇ ਆਪਣੇ ਇੰਤਜ਼ਾਮ ਕਿਸ ਤਰੀਕੇ ਨਾਲ ਕੀਤੇ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਤੰਬੂ ਨੇ ਉਹ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਨਾਲ ਹੀ ਸਾਹਮਣੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਕੰਡਿਆਲੀ ਤਾਰ ਹੈ, ਉਹ ਵੀ ਇੱਥੇ ਰੱਖੀ ਗਈ ਹੈ ਕਿ ਜੇਕਰ ਲੋੜ ਪਵੇ ਤਾਂ ਉਸ ਕੰਡਿਆਲੀ ਤਾਰ ਦਾ ਵੀ ਇਸਤੇਮਾਲ ਕੀਤਾ ਜਾ ਸਕੇ। ਜਿਹੜੇ ਕਾਲੇ ਤੁਸੀਂ ਰੰਗ 'ਚ ਚੀਜ਼ਾਂ ਦੇਖ ਰਹੇ ਹੋ ਪਈਆਂ ਹੋਈਆਂ ਲਪੇਟੀਆਂ, ਉਹ ਕੰਡਿਆਲੀ ਤਾਰ ਹੈ। ਤੇ ਇਸ ਤੋਂ ਅੱਗੇ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੰਡਿਆਲੀ ਤਾਰ ਜਿਹੜੀ ਹੈ ਉਹ ਇੱਥੇ ਲਗਾਈ ਗਈ ਹੈ, ਕਿ ਆਹ ਉਹ ਕੰਡਿਆਲੀ ਤਾਰ ਦਾ ਹਿੱਸਾ ਹੈ ਕਿ ਇਸ ਤਰੀਕੇ ਦੇ ਨਾਲ ਇੱਥੇ ਆ ਕੰਡਿਆਲੀ ਤਾਰ ਲਗਾਈ ਗਈ ਹੈ ਕਿ ਐਵੇਂ ਹੀ ਇਹ ਜਿਹੜੇ ਸੀਮੈਂਟਡ ਦੇ ਬੈਰੀਕੇਡਸ ਹੋਣਗੇ, ਇਹਨਾਂ ਦੇ ਉੱਤੇ ਇਹ ਕੰਡਿਆਲੀ ਤਾਰ ਲਾਈ ਜਾਏਗੀ। ਤਸਵੀਰਾਂ ਇੱਕ ਵਾਰੀ ਫਿਰ ਆਪਣੇ ਆਪ ਨੂੰ ਉਸੇ ਤਰੀਕੇ ਨਾਲ ਦਿਖਾ ਰਹੀਆਂ ਨੇ ਕਿ ਜਿਵੇਂ ਪਹਿਲਾਂ ਦੇਖਣ ਨੂੰ ਮਿਲੀਆਂ ਸੀ। ਜਦੋਂ ਪਹਿਲਾ ਕਿਸਾਨੀ ਅੰਦੋਲਨ ਹੋਇਆ, ਉਸ ਦੌਰਾਨ ਵੀ ਇਸੇ ਤਰੀਕੇ ਦੀ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ। ਤੇ ਇੱਥੇ ਇਸ ਤੇ ਜਿਹੜੇ ਲੋਹੇ ਦੇ ਜਿਹੜੇ ਸੀਮੈਂਟਡ ਬੈਰੀਕੇਡ ਨੇ, ਇਧਰ ਲੋਹੇ ਦੇ ਤੇ ਸੀਮੈਂਟ ਦੇ ਦੋਵੇਂ ਜਿਹੜੇ ਬੈਰੀਕੇਡਸ ਨੇ, ਉਹਨਾਂ ਨੂੰ ਇੱਥੋਂ ਬਕਾਇਦਾ ਰੱਖਣ ਦਾ ਵੀ ਕੰਮ ਜਿਹੜਾ ਅੱਗੇ ਹਾਈਡਰੇ ਜਿਹੜੇ ਖੜੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਏ ਕਿ ਇਸ ਤਰੀਕੇ ਨਾਲ ਹਾਈਡਰੇ ਜਿਹੜੇ ਨੇ ਉਹ ਇਹਨਾਂ ਸੀਮੈਂਟ ਦੇ ਬੈਰੀਕੇਡਸ ਨੂੰ ਚੁੱਕ ਕੇ ਇੱਕ ਥਾਂ ਤੋਂ ਦੂਜੇ ਥਾਂ ਰੱਖਦੇ ਹੋਏ ਨਜ਼ਰ ਆ ਰਹੇ ਨੇ। ਕਿ ਇੱਥੇ ਤਸਵੀਰ ਹੈ ਕਿ ਕਿਵੇਂ ਆ ਹੈਰੀ ਜਿਹੜਾ ਬੈਰੀਕੇਡ ਨੂੰ ਤੁਸੀਂ ਦੇਖ ਸਕਦੇ ਹੋ ਕਿਵੇਂ ਰੱਖਿਆ ਜਾ ਰਿਹਾ ਹੈ ਕਿ ਜੇਕਰ ਲੋੜ ਪਵੇ ਤੇ ਇਹਨਾਂ ਰਾਹਾਂ ਨੂੰ ਬੰਦ ਕਰਨ ਵਾਸਤੇ ਇਹ ਹਾਈਡਰੇ ਇੱਥੇ ਲਾਏ ਗਏ ਨੇ ਜਿਹੜੇ ਦਿੱਲੀ ਪੁਲਿਸ ਵੱਲੋਂ। ਤੇ ਤਿਆਰੀਆਂ ਮੁਕੰਮਲ ਨੇ ਕਿ ਜੇਕਰ ਕਿਸਾਨ ਦਿੱਲੀ ਕੂਚ ਕਰਦਾ ਹੈ ਤਾਂ ਉਸ ਕਿਸਾਨਾਂ ਦੇ ਰੇਲੇ ਨੂੰ ਰੋਕਣ ਲਈ, ਕਿਸਾਨਾਂ ਦੀ ਉਸ ਜਥੇਬੰਦੀਆਂ ਨੂੰ ਰੋਕਣ ਵਾਸਤੇ ਦਿੱਲੀ ਪੁਲਿਸ ਵੱਲੋਂ ਇੱਥੇ ਤਿਆਰੀਆਂ ਮੁਕੰਮਲ ਨੇ, ਉਹ ਕਰ ਲਈਆਂ ਗਈਆਂ ਨੇ। ਕੈਮਰਾਮੈਨ ਕਮਲ ਦੇ ਨਾਲ ਹਰਪ੍ਰੀਤ ਸਿੰਘ, PTC news, Delhi.